ਤੁਸੀਂ ਸਿਰਫ ਬਜਿੰਦਰ ਨੂੰ ਖੁਸ਼ ਕਰਨ ਦੇ ਲਈ ਕਿ ਚਲੋ ਕਿਤੇ ਸਾਡੇ ਸਿਰ ਦੇ ਉੱਤੇ ਹੱਥ ਰੱਖ ਦੇਵੇ ਤੇ ਤੁਸੀਂ ਚਾਪਲੂਸੀਆਂ ਕਰਦੇ ਹੋ। ਲਾਨਤ ਹੈ ਤੁਹਾਡੇ ਉੱਤੇ ਜੇ ਤੁਸੀਂ ਸੱਚ ਨੂੰ ਸੱਚ ਤੇ ਝੂਠ ਨੂੰ ਝੂਠ ਨਹੀਂ ਕਹਿ ਸਕਦੇ। ਤੁਹਾਨੂੰ ਤੁਹਾਨੂੰ ਹੱਕ ਹੀ ਨਹੀਂ ਆ ਬਾਈਬਲ ਫੜ ਕੇ ਪ੍ਰਚਾਰ ਕਰਨ ਦਾ। ਬੇਸ਼ਰਮੋ, ਤੁਹਾਨੂੰ ਪਤਾ ਨਹੀਂ ਹਾਲੇਲੂਇਆ ਕਦੋਂ ਕਿਹਾ ਜਾਂਦਾ। ਤੁਹਾਨੂੰ ਮੇਰੀ ਜੁੱਤੀ ਚੁੱਕਣੀ ਬੁਰੀ ਲੱਗੀ ਆ, ਤੁਸੀਂ ਤੇ ਆਪਣੀਆਂ ਜੁੱਤੀਆਂ ਚੁੱਕ ਕੇ ਆਪ ਆਪਣੇ ਸਿਰਾਂ 'ਚ ਮਾਰੋ। ਜਿਹੜੇ ਤੁਸੀਂ ਇਸ ਚੀਜ਼ ਨੂੰ ਕਹਿ ਨਹੀਂ ਸਕਦੇ, ਤੁਹਾਡੇ ਅੰਦਰ ਇਹ ਦਮ ਨਹੀਂ ਹੈਗਾ ਕਿ ਤੁਸੀਂ ਝੂਠ ਨੂੰ ਝੂਠ ਤੇ ਸੱਚ ਨੂੰ ਸੱਚ ਕਹਿ ਸਕੋ। ਇਹ ਇਹ ਬੰਦਾ ਹੈ ਜੁੱਤੀਆਂ ਦਾ ਹੱਕਦਾਰ ਹੈ। ਇਹਨੇ ਮਸੀਹਤ 'ਚ ਆ ਕੇ ਗੰਦ ਪਾਇਆ, ਇਹਨੇ ਮਸੀਹਤ ਨੂੰ ਬਦਨਾਮ ਕੀਤਾ। ਇਹ ਬੰਦਾ ਆਰ ਐਸ ਐਸ ਦਾ ਦਲਾਲ ਹੈ। ਮੈਂ ਕਹਿੰਦਾ ਤੁਸੀਂ ਕਹਿ ਰਹੇ ਸੇਵਕ ਹੈ, ਪ੍ਰੋਫਿਟ ਹੈ। ਬੜੀ ਦੇਰ ਕਈ ਚੀਜ਼ਾਂ ਸੋਚ ਸਾਚ ਕੇ ਅਸੀਂ ਸੋਚਦੇ ਸੀ ਨਹੀਂ ਛੱਡੋ ਕੀ ਬੋਲਣਾ, ਪਰ ਨਾ ਬੋਲਣ ਦਾ ਜਿਹੜਾ ਰਿਜ਼ਲਟ ਆ ਉਹ ਦਿਨ ਪ੍ਰਤੀ ਦਿਨ ਬੜਾ ਖਤਰਨਾਕ ਹੁੰਦਾ ਜਾ ਰਿਹਾ। ਅੱਜ ਬੜੇ ਚਾਪਲੂਸ ਆ ਜਿਹੜੇ ਕਈ ਵਾਰੀ ਵੱਡੀਆਂ ਮਿਨਿਸਟਰੀਆਂ ਵਾਲਿਆਂ ਨੂੰ ਖੁਸ਼ ਕਰਨ ਦੇ ਲਈ ਵੀ ਚਲੋ ਉਹਨਾਂ ਦੇ ਹੱਕ ਵਿੱਚ ਕੁਝ ਬੋਲ ਜਾਂਦੇ ਆ ਤੇ ਉਹਨਾਂ ਦੀ ਨਜ਼ਰ 'ਚ ਸਾਡੇ ਨੰਬਰ ਬਣ ਜਾਣਗੇ, ਕੋਈ ਫਾਇਦਾ ਉਠਾ ਲਵਾਂਗੇ, ਕੋਈ ਇਦਾਂ ਦੀਆਂ ਚੀਜ਼ਾਂ ਜਿਹੜੀਆਂ ਇਹਨਾਂ ਨੂੰ ਲੈ ਕੇ ਇਹ ਲੋਕ ਚਾਪਲੂਸੀ ਕਰਦੇ ਆ। ਪਾਸਟਰ ਇਧਰੋਂ ਫਿਰੋਜ਼ਪੁਰ ਫਰੀਦਕੋਟ ਸਾਈਡ ਤੋਂ ਆ, ਐਂਡ ਤੇ ਉਹਨਾਂ ਦੇ ਨਾਮ ਦੇ ਪਿੱਛੇ ਰਿੰਕਲ ਆ, ਉਹਨਾਂ ਦੇ ਵੀ ਮੈਂ ਪਿੱਛੇ ਮੈਸੇਜ ਦੇਖ ਰਿਹਾ ਸੀ ਕਿੱਦਾਂ ਉਹਨਾਂ ਨੇ ਬਰਜਿੰਦਰ ਮਿਸਤਰੀ ਦੇ ਉਹਨਾਂ ਗੁਨਾਹਾਂ ਨੂੰ ਲੁਕਾਉਣ ਦੀ ਕੋਸ਼ਿਸ਼ ਕੀਤੀ। ਸ਼ਰਮ ਆਉਂਦੀ ਸੀ ਸੁਣ ਕੇ ਵੀ ਕਿੱਦਾਂ ਉਹਨੇ ਇਹਨਾਂ ਸ਼ਬਦਾਂ ਦਾ ਸਹਾਰਾ ਲਿਆ ਵੀ ਐਕਟਰਾਂ ਦਾ ਕੰਮ ਤੇ ਐਕਟਿੰਗ ਕਰਨਾ, ਜੋ ਉਹਨਾਂ ਕੋਲ ਸੀ ਉਹਨਾਂ ਨੇ ਉਹੀ ਪਰੋਸਣਾ ਸੀ ਤੇ ਉਹ ਉਹੀ ਕਰਕੇ ਗਏ ਆ। ਅਸੀਂ ਜਾਣਦੇ ਹਾਂ ਐਕਟਰਾਂ ਦਾ ਕੰਮ ਜੋ ਉਹਨਾਂ ਦੇ ਕੋਲ ਹੈਗਾ ਉਹੀ ਉਹਨਾਂ ਨੇ ਪਰੋਸਣਾ, ਪਰ ਸਟੇਜ ਹੁੰਦੀ ਹੈ ਪਰੋਸਣ ਦੇ ਲਈ। ਜਿੱਥੇ ਉਹ ਕੀਤਾ ਗਿਆ ਨਾ, ਉਹ ਪ੍ਰਭੂ ਦਾ ਪੰਡਾਲ ਸੀ ਜਿੱਥੇ ਉਹ ਸਭ ਕੁਝ ਕੀਤਾ ਗਿਆ। ਉਹਨਾਂ ਨੂੰ ਸ਼ਬਦਾਂ ਦੇ ਨਾਲ ਨਹੀਂ ਤੁਸੀਂ ਕਵਰ ਕਰ ਸਕਦੇ, ਚਾਪਲੂਸੀਆਂ ਦੇ ਨਾਲ ਨਹੀਂ, ਫਰੇਬ ਦੇ ਨਾਲ ਨਹੀਂ, ਛਲ ਕਪਟ ਦੇ ਨਾਲ, ਚਿਕਨੀਆਂ ਚੁੱਪੜੀਆਂ ਗੱਲਾਂ ਦੇ ਨਾਲ ਨਹੀਂ। ਪਿਆਰਿਓ, ਸਾਹਮਣੇ ਵਾਲੇ ਕੋਈ ਮੂਰਖ ਥੋੜੀ ਬੈਠੇ ਆ, ਲੋਕਾਂ ਨੂੰ ਦਿਸਦਾ ਆ ਕੀ ਹੋ ਰਿਹਾ ਹੈ। ਸੋ ਜੇ ਤੁਸੀਂ ਕਹੋ ਵੀ ਉਹਨਾਂ ਨੇ ਇਹੋ ਕੁਝ ਪਰੋਸਣਾ ਸੀ ਤੇ ਇਹਨਾਂ ਕਹੋ ਜਾਓ ਜਾ ਕੇ ਕਿਤੇ ਹਰਿਮੰਦਰ ਸਾਹਿਬ 'ਚ ਇਹ ਪਰੋਸ ਕੇ ਆਓ ਤੇ ਭਲਾ, ਜਿੱਥੇ ਸਿੱਖਾਂ ਸਿੰਘਾਂ ਦਾ ਦੀਵਾਨ ਲੱਗਾ ਹੋਵੇ ਤੇ ਜਿੱਥੇ ਉਹਨਾਂ ਦੀ ਬਾਣੀ ਚੱਲਦੀ ਹੋਵੇ, ਉੱਥੇ ਇਹਨਾਂ ਕਹੋ ਪਰੋਸ ਕੇ ਆਓ ਭਲਾ। ਕਿਸੇ ਮਸਜਿਦ ਦੇ ਵਿੱਚ ਜਾ ਕੇ ਇਹਨਾਂ ਕੋਲ ਪਰੋਸ ਕੇ ਆਓ। ਜੇ ਗਾਟਾ ਨਾ ਨਾ ਲਾ ਦੇਣ ਤੇ ਫਿਰ ਮੈਨੂੰ ਫੜ ਲਿਓ।
ਇਹ ਸਾਡੀ ਭੈਣ ਜਿਹੜੀ ਸਟੇਜ ਤੇ ਚੜ੍ਹ ਕੇ, ਜਿਹਨੂੰ ਤੁਸੀਂ ਐਕਟਰ ਕਹਿੰਦੇ ਹੋ, ਡੁੱਬ ਕੇ ਮਰ ਜਾਓ ਜੇ ਤੁਹਾਡੇ ਵਿੱਚ ਥੋੜੀ ਬਹੁਤੀ ਗੱਲ। ਤੁਸੀਂ ਮੈਨੂੰ ਕਹਿੰਦੇ ਨਾ ਜੁੱਤੀ ਚੁੱਕਣ ਵਾਲੀ ਗੱਲ ਕੀਤੀ, ਮੈਂ ਇੱਕ ਵਾਰੀ ਨਹੀਂ ਹਜ਼ਾਰ ਵਾਰੀ ਜੁੱਤੀ ਚੁੱਕਣ ਦੀ ਗੱਲ ਕਰਾਂਗਾ। ਔਰ ਜਿਹੜੀ ਮੈਂ ਗੱਲ ਜੁੱਤੀ ਚੁੱਕਣ ਦੀ ਕੀਤੀ ਨਾ, ਉਹਨੂੰ ਕੋਈ ਸਿੱਧ ਕਰੇ ਵੀ ਮੈਂ ਉਹ ਗਲਤ ਦਿਸ਼ਾ ਦੇ ਵਿੱਚ ਚੁੱਕਣ ਦੀ ਗੱਲ ਕੀਤੀ ਹੈ। ਜੇ ਤੁਹਾਡੇ ਵਿੱਚ ਥੋੜੀ ਬਹੁਤੀ ਗੈਰਤ, ਥੋੜੀ ਬਹੁਤੀ ਸ਼ਰਮ, ਥੋੜੀ ਬਹੁਤੀ ਹਯਾ ਹੁੰਦੀ ਤੇ ਤੁਸੀਂ ਮੇਰੇ ਵੱਲ ਨੂੰ ਹੋਣ ਤੋਂ ਪਹਿਲਾਂ ਉਧਰ ਨੂੰ ਹੁੰਦੇ। ਤੁਸੀਂ ਸਿਰਫ ਬਜਿੰਦਰ ਨੂੰ ਖੁਸ਼ ਕਰਨ ਦੇ ਲਈ ਕਿ ਚਲੋ ਕਿਤੇ ਸਾਡੇ ਸਿਰ ਦੇ ਉੱਤੇ ਹੱਥ ਰੱਖ ਦੇਵੇ, ਤੇ ਤੁਸੀਂ ਚਾਪਲੂਸੀਆਂ ਕਰਦੇ ਹੋ। ਲਾਨਤ ਹੈ ਤੁਹਾਡੇ ਉੱਤੇ ਜੇ ਤੁਸੀਂ ਸੱਚ ਨੂੰ ਸੱਚ ਤੇ ਝੂਠ ਨੂੰ ਝੂਠ ਨਹੀਂ ਕਹਿ ਸਕਦੇ। ਤੁਹਾਨੂੰ ਤੁਹਾਨੂੰ ਹੱਕ ਹੀ ਨਹੀਂ ਹੈ ਬਾਈਬਲ ਫੜ ਕੇ ਪ੍ਰਚਾਰ ਕਰਨ ਦਾ। ਚਿਕਨੀਆਂ ਚੋਪੜੀਆਂ ਗੱਲਾਂ ਕਰਕੇ ਨਹੀਂ ਬਚ ਸਕਦੇ ਤੁਸੀਂ। ਉੱਥੇ ਮੰਚ ਦੀ ਗੱਲ ਨਹੀਂ ਕਿ ਕਿਹੜੇ ਮੰਚ ਦੇ ਉੱਤੇ ਬਜਿੰਦਰ ਖੜਾ ਤੇ ਕਿਹੜੇ ਮੰਚ ਦੇ ਉੱਤੇ ਉਹ ਖੜੇ ਆ, ਇਹਦੇ ਨਾਲ ਕੋਈ ਮਤਲਬ ਨਹੀਂ। ਜਦੋਂ ਭੰਗੜਾ ਪੈ ਰਿਹਾ ਸੀ ਨਾ, ਉੱਥੇ ਨਾਲ ਉਹ ਬਜਿੰਦਰ ਕਰ ਰਿਹਾ ਸੀ, ਭੰਗੜਾ ਪਾ ਰਿਹਾ ਸੀ। ਜਦੋਂ ਬਜਿੰਦਰ ਨੇ ਕਿਹਾ ਨਾ ਕਿ ਮੈਂ ਅੱਠ ਸਾਲ ਦੀ ਉਮਰ ਦੇ ਵਿੱਚ ਜਾਂ ਅੱਠਵੀਂ ਕਲਾਸ ਦੇ ਵਿੱਚ ਪੜ੍ਹਦਾ ਹੋਇਆ ਇਹਦਾ ਦੀਵਾਨਾ ਸੀ, ਉਸ ਦੀਵਾਨੇ ਸ਼ਬਦ ਦੇ ਉੱਤੇ ਬਾਅਦ 'ਚ ਚਿਕਨੀਆਂ ਚੋਪੜੀਆਂ ਗੱਲਾਂ ਕਰਕੇ ਤੇ ਉਹਦੇ ਉੱਤੇ ਪਰਦੇ ਪਾਉਣ ਦੀ ਕੋਸ਼ਿਸ਼ ਕੀਤੀ ਗਈ ਆ ਕਿ ਕੋਈ ਭੈਣ ਦਾ ਦੀਵਾਨਾ ਹੋ ਸਕਦਾ, ਕੋਈ ਪਿਓ ਦਾ ਦੀਵਾਨਾ ਹੋ ਸਕਦਾ, ਕੋਈ ਮਾਂ ਦਾ ਦੀਵਾਨਾ ਹੋ ਸਕਦਾ। ਇਹਨੂੰ ਕਹੋ ਆਪਣੇ ਦਿਲ ਦੇ ਉੱਤੇ ਹੱਥ ਰੱਖ ਕੇ ਕਹੇ, ਜਦੋਂ ਉਦੋਂ ਦੀਵਾਨਾ ਜਿਹੜਾ ਤੂੰ ਸ਼ਬਦ ਇਸਤੇਮਾਲ ਕੀਤਾ ਸੀ, ਉਹਦੇ ਪਿੱਛੇ ਦੀ ਭਾਵਨਾ ਕਿ ਬਾਅਦ 'ਚ ਤੂੰ ਕਹਿਣ ਡਿਆ ਉਹ ਜਾਟ ਹੋਣ ਦਾ ਕਰਕੇ ਮੇਰੀ ਭੈਣ ਆ, ਤੇ ਕੋਈ ਭੈਣ ਦਾ ਵੀ ਦੀਵਾਨਾ ਹੁੰਦਾ, ਉਸ ਤਰੀਕੇ ਦਾ ਦੀਵਾਨਾ ਜਿਹੜਾ ਦੀਵਾਨਾ ਤੂੰ ਕਿਹਾ ਸੀ। ਔਰ ਜਦੋਂ ਇਹ ਗੱਲ ਹੋ ਰਹੀ ਹੈ, ਫਿਰ ਉਹਦੇ ਤੇ ਪਰਦਾ ਕਿੱਦਾਂ ਪਾਇਆ ਜਾ ਰਿਹਾ ਵੀ ਕਹਿੰਦੇ ਉਹਨੇ ਕਿਹਾ ਸੀ ਇਹ ਪਾਪ ਦੇ ਜੀਵਨ ਦੇ ਵਿਚਲੀ ਗੱਲ ਆ ਵੀ ਹੁਣ ਮੈਂ ਪਾਪ ਛੱਡ ਚੁੱਕਾ ਹਾਂ। ਤੇ ਫਿਰ ਉਹ ਇੱਕ ਔਰਤ ਦੇ ਹੱਥ ਤੇ ਹੱਥ ਮਾਰ ਕੇ ਤੇ ਅੱਗੇ ਉਹ ਦੰਦੀਆਂ ਕੱਢਣ ਡਿਆ ਆ। ਲਿਖਿਆ ਬਚਨ ਦੇ ਵਿੱਚ, ਜਾਂ ਤੂੰ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਆਵੇਂ ਡਰਦੇ ਤੇ ਕੰਬਦੇ ਹੋਏ ਚੌਕਸੀ ਦੇ ਨਾਲ ਕਦਮ ਰੱਖੀ। ਭੁੱਲ ਗਏ ਸੀ ਵਚਨ? ਭੁੱਲ ਗਿਆ ਤੁਹਾਨੂੰ? ਉਹਦਾ ਤੁਸੀਂ ਵਚਨ ਲੈ ਕੇ ਚੜ੍ਹਦੇ ਹੋ ਸਟੇਜ ਉੱਤੇ ਤੇ ਉਦੋਂ ਵਚਨ ਭੁੱਲ ਗਿਆ ਸੀ ਜਦੋਂ ਅਸ਼ਲੀਲ ਗੱਲਾਂ ਦੇ ਉੱਤੇ ਹਾਲੇਲੂਇਆ ਕਿਹਾ ਜਾ ਰਿਹਾ, ਜਦੋਂ ਗੁਲਸ਼ਨ ਗਰੋਵਰ ਕਹਿ ਰਿਹਾ ਵੀ ਤੂੰ ਤੇ ਉਦੋਂ ਸੀਗਾ, ਮੈਂ ਤੇ ਅੱਜ ਵੀ ਦੀਵਾਨਾ, ਦੇ ਪਿੱਛੋਂ ਹਾਲੇਲੂਇਆ ਦੇ ਨਾਰੇ। ਬਸ਼ਰਮੋ, ਤੁਹਾਨੂੰ ਪਤਾ ਨਹੀਂ ਹਾਲੇਲੂਇਆ ਕਦੋਂ ਕਿਹਾ ਜਾਂਦਾ? ਤੁਹਾਨੂੰ ਮੇਰੀ ਜੁੱਤੀ ਚੁੱਕਣੀ ਬੁਰੀ ਲੱਗੀ ਆ, ਤੁਸੀਂ ਤੇ ਆਪਣੀਆਂ ਜੁੱਤੀਆਂ ਚੁੱਕ ਕੇ ਆਪ ਆਪਣੇ ਸਿਰਾਂ 'ਚ ਮਾਰੋ ਜਿਹੜੇ ਤੁਸੀਂ ਇਸ ਚੀਜ਼ ਨੂੰ ਕਹਿ ਨਹੀਂ ਸਕਦੇ। ਤੁਹਾਡੇ ਅੰਦਰ ਇਹ ਦਮ ਨਹੀਂ ਹੈਗਾ ਕਿ ਤੁਸੀਂ ਝੂਠ ਨੂੰ ਝੂਠ ਤੇ ਸੱਚ ਨੂੰ ਸੱਚ ਕਹਿ ਸਕੋ। ਸੀ ਇਹ ਬੰਦਾ ਹੈ ਜੁੱਤੀਆਂ ਦਾ ਹੱਕਦਾਰ ਹੈ। ਇਹਨੇ ਮਸੀਹਤ ਜਾ ਕੇ ਗੰਦ ਪਾਇਆ, ਇਹਨੇ ਮਸੀਹਤ ਨੂੰ ਬਦਨਾਮ ਕੀਤਾ। ਇਹ ਬੰਦਾ ਆਰਐਸਐਸ ਦਾ ਦਲਾਲ ਹੈ। ਮੈਂ ਕਹਿੰਦਾ ਤੁਸੀਂ ਕਹਿ ਰਹੇ ਹੋ ਸੇਵਕ ਹੈ, ਪ੍ਰੋਫਿਟ ਹੈ। ਜੇ ਤੁਸੀਂ ਬਾਈਬਲ ਪੜ੍ਹਦੇ ਹੁੰਦੇ ਨਾ, ਤੁਹਾਨੂੰ ਪਤਾ ਹੁੰਦਾ ਅੱਜ ਤੱਕ ਜਿਹੜੀ ਵੀ ਇਸ ਬੰਦੇ ਨੇ ਪ੍ਰੋਫਿਟ ਪ੍ਰੋਫੈਸੀ ਕੀਤੀ ਨਾ ਅੱਜ ਤੱਕ, ਚੈਲੰਜ ਕਰਦਾ ਮੈਂ ਸ਼ਰੇਆਮ, ਡਿਬੇਟ ਕਰ ਲਓ ਜਿੱਥੇ ਮਰਜ਼ੀ, ਜਿਹੜੇ ਮਰਜ਼ੀ ਚੈਨਲ ਤੇ, ਜਿਹੜਾ ਵੀ ਇਹਦੇ ਹੱਕ ਚ ਆਉਂਦਾ ਹੈ। ਅਗਰ ਇਹਦੀ ਇੱਕ ਵੀ ਪ੍ਰੋਫੈਸੀ ਬਾਈਬਲ ਦੇ ਨਾਲ ਮੇਲ ਖਾ ਜਾਵੇ, ਤੁਹਾਡੀ ਗੁਲਾਮੀ ਕਰੂੰਗਾ ਮੈਂ। ਆ ਪਹਿਲਾਂ ਮੈਂ ਦੱਸਣ ਲੱਗਾ, ਪ੍ਰੇਮ ਅਸੀਂ ਕੱਲ੍ਹ ਹੀ ਨਹੀਂ ਪ੍ਰੇਮਾਂ ਦੀਆਂ ਗੱਲਾਂ ਕਰਦੇ। ਅਸੀਂ ਕਾਹਦੇ ਲਈ ਨਹੀਂ ਐ- ਐ- ਐਵੇਂ ਮਾਫੀਆ ਮੂਫੀਆਂ ਦੀਆਂ ਗੱਲਾਂ ਕਰਦੇ। ਸਾਡੇ ਕੋਲ ਇਦਾਂ ਦੇ ਡਰਾਮੇ ਨਹੀਂ ਹੁੰਦੇ। ਸਾਨੂੰ ਪਰਮੇਸ਼ਵਰ ਨੇ ਇਸ ਲਈ ਨਹੀਂ ਬੁਲਾਇਆ ਕਿ ਅਸੀਂ ਸਟੇਜ ਤੇ ਚੜ੍ਹ ਕੇ ਡਰਾਮੇ ਕਰੀਏ। ਸਾਨੂੰ ਪਰਮੇਸ਼ਵਰ ਨੇ ਇਸ ਲਈ ਬੁਲਾਇਆ, ਉਹਦੇ ਵਚਨ ਦਾ ਪੂਰਾ ਪੂਰਾ ਪ੍ਰਚਾਰ ਕਰੀਏ। ਪਰਮੇਸ਼ਵਰ ਦਾ ਰੂਹ ਜਲਨ ਰੱਖਣ ਵਾਲਾ ਰੂਹ ਆ। ਉਹ ਹਰ ਚੀਜ਼ ਨੂੰ ਬਰਦਾਸ਼ਤ ਕਰ ਸਕਦਾ, ਪਰ ਆਪਣੀ ਹਜ਼ੂਰੀ ਵਿੱਚ ਕੀਤੀ ਗਈ ਬਦਤਮੀਜ਼ੀ ਨੂੰ ਬਰਦਾਸ਼ਤ ਨਹੀਂ ਕਰ ਸਕਦਾ।